ਬਹੁਤ ਕੋਸ਼ਿਸ਼ ਕਰ ਰਹੇ ਹਾਂ, ਇਹ ਇਲਾਕਾ ਥੋੜ੍ਹਾ ਜਿਹਾ ਮਿੱਟੀ ਵੱਲ ਜ਼ਿਆਦਾ ਜ਼ੋਰ ਦੇ ਰਿਹਾ। ਆਪਾਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਬੱਚਿਆਂ ਨੂੰ ਮਿੱਟੀ ਤੋਂ ਮੈਟ ਵੱਲ ਲਿਆ ਰਹੇ ਹਾਂ। ਬੱਚੇ ਆ ਵੀ ਰਹੇ ਆ ਬਹੁਤ ਜ਼ਿਆਦਾ।
ਬੱਚੇ ਨੂੰ ਆਪਾਂ ਕਿਸ ਉਮਰ ਵਿੱਚ ਪਹਿਲਵਾਨੀ ਲਾਈਨ 'ਚ ਲੈ ਕੇ ਆ ਸਕਦੇ ਹਾਂ?
ਕੁਸ਼ਤੀ ਸ਼ੁਰੂ ਕਰਾਉਣ ਵਾਸਤੇ ਬੱਚੇ ਨੂੰ 8-9 ਸਾਲ ਦੀ ਉਮਰ ਵਿੱਚ ਪਾ ਦੇਣਾ ਚਾਹੀਦਾ, ਜਨਰਲ ਐਕਸਰਸਾਈਜ਼ ਕਰੇ ਬੱਚਾ ਮੈਟ 'ਤੇ ਆ ਕੇ। ਇਹ ਹੈ ਕਿ ਇਹਦੇ ਵਿੱਚ ਜ਼ਿਆਦਾ ਖਰਚਾ ਨਹੀਂ ਹੈਗਾ, ਕਿੱਟ ਸ਼ੂ ਜ਼ਿਆਦਾ ਇੰਨੇ ਮਹਿੰਗੇ ਨਹੀਂ, ਕੋਸਟਲੀ ਨਹੀਂ ਹੈਗੇ, ਤੁਸੀਂ ਨਾਰਮਲ ਲੈ ਕੇ ਵੀ ਪ੍ਰੈਕਟਿਸ ਕਰ ਸਕਦੇ ਹੋ।
ਕੋਚ ਸਾਹਿਬ, ਮੈਂ ਸੁਣਿਆ ਕਿ ਇਹਦੇ ਵਿੱਚ ਡਾਈਟ ਦਾ ਖਰਚਾ ਬਹੁਤ ਜ਼ਿਆਦਾ ਆਉਂਦਾ। ਜਿਸ ਟਾਈਮ ਅਸੀਂ ਰੈਸਲਿੰਗ ਕਰਦੇ ਸੀ ਕੋਚ ਸਾਹਿਬ, ਉਦੋਂ ਇੱਕ ਇੱਕ ਅਖਾੜੇ 'ਚ ਘੱਟ ਤੋਂ ਘੱਟ 20 ਤੋਂ 25 ਬੱਚੇ ਪੰਜਾਬ ਦੇ ਅਖਾੜਿਆਂ ਦੇ ਵਿੱਚ ਹੁੰਦੇ ਸੀ। ਅੱਜ ਜਦੋਂ ਵੀ ਮੈਂ ਕਿਸੇ ਅਖਾੜੇ ਵਿੱਚ ਜਾਂਦਾ, ਉੱਥੇ ਵੱਧ ਤੋਂ ਵੱਧ ਖਿੱਚ ਧੂਹ ਕੇ 7 ਤੋਂ 8, ਵੱਧ ਤੋਂ ਵੱਧ ਖਿੱਚ ਧੂਹ ਕੇ 10 ਕੁ ਜਵਾਕ ਹੀ ਮਿਲਦੇ ਹਨ।
ਪਹਿਲਾਂ ਤਾਂ ਬੱਚਿਆਂ ਨੂੰ ਸੈਂਟਰਾਂ 'ਚੋਂ ਭਜਾਉਣਾ ਪੈਂਦਾ ਸੀ, ਕੱਢਣਾ ਪੈਂਦਾ ਸੀ, ਬੱਚੇ ਬਹੁਤ ਜ਼ਿਆਦਾ ਹੁੰਦੇ। ਹੁਣ ਬੱਚੇ ਬੁਲਾਉਣੇ ਪੈਂਦੇ ਆ ਵੀ ਯਾਰ ਆ ਜਾਓ, ਯਾਰ ਆ ਜਾਓ, ਯਾਰ ਆ ਜਾਓ।
ਇਹਦੇ ਵਿੱਚ ਕੋਚ ਚੁਣਨਾ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਇੱਕ ਬੱਚੇ ਲਈ। ਹੁਣ ਆਪਾਂ ਦੇਖਦੇ ਹਾਂ ਕਿ ਕੋਚ ਅੱਜ ਕੱਲ੍ਹ ਤਾਂ ਹਰ ਇੱਕ ਹੀ ਕੋਚ ਬਣਿਆ ਫਿਰਦਾ। 2-4 ਸਾਲ ਪਹਿਲਵਾਨੀ ਕਰਦਾ ਕਿ ਉਹ ਆਪਣੇ ਆਪ ਨੂੰ ਉਸਤਾਦ ਕਹਿਣ ਲੱਗ ਜਾਂਦਾ।
ਚਲ ਡਿਗਰੀ ਜ਼ਰੂਰੀ ਵੀ ਨਹੀਂ, ਬੱਚੇ ਨੂੰ ਨੌਲੇਜ ਤਾਂ ਹੋਵੇ ਬੰਦੇ ਨੂੰ, ਜਿਹੜਾ ਬੰਦਾ ਕੋਈ ਕਰਵਾ ਰਿਹਾ ਉਹਨੂੰ ਵੀ ਇਹਦੇ ਬੈਨੀਫਿਟ ਕੀ ਹੈ, ਕੋਈ ਸੱਟ ਪੇਟ ਕਿੱਥੋਂ ਬਚਾਉਣਾ, ਕੀ ਸਿਸਟਮ ਆ, ਕਿਹੜੇ ਸਿਸਟਮ ਕਿਵੇਂ ਇੰਪਰੂਵ ਕਰਨੇ, ਇਹ ਵੀ ਥੋੜ੍ਹੀ ਜਾਣਕਾਰੀ ਹੋਵੇ। ਇਕੱਲੀ ਪ੍ਰੈਕਟਿਸ ਕਰਾਉਣਾ ਵੀ ਸਪੋਰਟਸ ਨਹੀਂ ਹੁੰਦੀ, ਸਾਡੇ ਸਰੀਰ 'ਚ ਬਾਡੀ 'ਚ ਹੋਰ ਵੀ ਕਈ ਪਾਰਟ ਹੁੰਦੇ ਆ, ਹੋਰ ਸਿਸਟਮ ਹੁੰਦੇ ਜਿਹੜਾ ਉਹਨਾਂ ਨੂੰ ਵੀ ਡਿਵੈਲਪ ਕਰਨਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਪੋਡਕਾਸਟ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਟਿੰਕੀ ਪਹਿਲਵਾਨ। ਅੱਜ ਅਸੀਂ ਤੁਹਾਨੂੰ ਜਾਣੂ ਕਰਵਾ ਰਹੇ ਹਾਂ ਰੈਸਲਿੰਗ ਕੋਚ ਮਨਜੀਤ ਸਿੰਘ ਜੀ ਨਾਲ, ਜਿਨ੍ਹਾਂ ਨੇ ਸਾਡੀ ਕੁਸ਼ਤੀ ਨੂੰ ਫਤਿਹਗੜ੍ਹ ਸਾਹਿਬ ਵਿੱਚ ਉੱਪਰ ਚੱਕਣ ਵਿੱਚ ਬਹੁਤ ਹੀ ਜ਼ਿਆਦਾ ਉੱਘਾ ਯੋਗਦਾਨ ਪਾਇਆ ਹੈ। ਆਓ ਤੁਹਾਨੂੰ ਜਾਣੂ ਕਰਾਈਏ ਮਨਜੀਤ ਕੋਚ ਸਾਹਿਬ ਨਾਲ। ਕੋਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਕੋਚ ਸਾਹਿਬ, ਅੱਜ ਸਾਡੇ ਚੈਨਲ 'ਤੇ ਆਉਣ ਦਾ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਮੈਨੂੰ ਬੁਲਾਇਆ, ਮੇਰਾ ਇੰਨਾ ਮਾਣ ਵਧਾਇਆ।
ਕੋਚ ਸਾਹਿਬ, ਤੁਹਾਡੀ ਪਹਿਲਵਾਨੀ ਦੀ ਸ਼ੁਰੂਆਤ ਕਿੱਥੋਂ ਹੋਈ?
ਮੇਰੀ ਸ਼ੁਰੂਆਤ ਗੁਰਦਾਸਪੁਰ ਤੋਂ ਵੈਸੇ ਹੋਈ ਬੇਸਿਕਲੀ। ਮੇਰੇ ਮਾਮਾ ਜੀ ਸਾਈ ਕੋਚ ਸੀ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਮੈਂ ਇਸ ਲਾਈਨ 'ਚ ਆਇਆ।
ਕੋਚ ਸਾਹਿਬ, ਤੁਹਾਡੀ ਉਦੋਂ ਉਮਰ ਕਿੰਨੀ ਕੁ ਸੀ?
ਉਮਰ ਮੇਰੀ ਉਦੋਂ 17-18 ਸਾਲ 'ਚ ਮੈਂ ਸ਼ੁਰੂ ਕੀਤੀ, ਪਲੱਸ 1 2 'ਚ ਮੈਂ ਪੜ੍ਹਦਾ ਸੀ ਉਦੋਂ।
ਅੱਛਾ ਜੀ। ਜਿਹੜੀ ਪਹਿਲਵਾਨੀ ਤੁਸੀਂ ਸ਼ੁਰੂ ਕੀਤੀ, ਇਹ ਮਿੱਟੀ ਤੋਂ ਸ਼ੁਰੂ ਕੀਤੀ ਜਾਂ ਮੈਟ ਤੋਂ?
ਨਹੀਂ, ਮੈਟ ਤੋਂ ਸ਼ੁਰੂ ਕੀਤੀ।
ਠੀਕ।
ਮਿੱਟੀ 'ਚ ਬਹੁਤ ਘੱਟ, ਬਹੁਤ ਹੀ ਘੱਟ।
ਕੋਚ ਸਾਹਿਬ, ਤੁਹਾਡੀ ਐਜੂਕੇਸ਼ਨ ਕਿੰਨੀ ਹੈ? ਪੜ੍ਹਾਈ ਤੁਸੀਂ ਕਿੱਥੇ ਤੱਕ ਕੀਤੀ ਹੈ?
ਮੈਂ ਪਹਿਲਾਂ ਦੱਸਣਾ ਆਪਣੇ ਬਾਰੇ। ਮੈਂ ਗੁਰਦਾਸਪੁਰ ਤੋਂ ਜ਼ਿਆਦਾ ਪ੍ਰੈਕਟਿਸ ਕੀਤੀ, ਜੰਮੂ ਵੀ ਕੀਤੀ। ਬਾਅਦ 'ਚ ਆਪਾਂ ਚੱਲ ਗਏ ਪਲੱਸ 2 ਤੋਂ ਬਾਅਦ ਆਪਾਂ ਪਟਿਆਲੇ ਚੱਲ ਗਏ।
ਠੀਕ ਹੈ ਜੀ।
ਪਟਿਆਲੇ BPEd ਕੀਤੀ, DPEd ਕੀਤੀ ਤੇ MPEd ਕੀਤੀ ਫਿਜ਼ੀਕਲ ਕਾਲਜ।
ਠੀਕ ਹੈ ਜੀ।
ਉੱਧਰੋਂ ਆਪਾਂ ਇੰਟਰਵਰਸਿਟੀ ਖੇਡੇ, ਇੰਟਰ ਕਾਲਜ ਖੇਡੇ, ਉੱਥੇ ਵੀ ਪ੍ਰੈਕਟਿਸ ਕਰਦੇ ਰਹੇ। ਬਾਅਦ 'ਚ ਆਪਾਂ NIS ਕਰਨ ਚੱਲ ਗਏ ਫਿਰ ਪਟਿਆਲੇ।
NIS, ਇਹ NIS ਕੋਈ ਵਿਸ਼ੇਸ਼ ਟ੍ਰੇਨਿੰਗ ਹੁੰਦੀ ਹੈ, ਕਿਆ ਹੁੰਦੀ ਹੈ ਜੀ ਇਹ?
ਉੱਥੇ ਸਪੋਰਟਸ ਨੈਸ਼ਨਲ ਇੰਸਟੀਚਿਊਟ ਹੈ।
ਓਕੇ।
ਉੱਥੇ ਕੋਚਿੰਗ ਦੀ ਪ੍ਰੈਕਟਿਸ ਜ਼ਿਆਦਾ ਹੁੰਦੀ ਹੈ, ਟ੍ਰੇਨਿੰਗ ਦੀ।
ਕਿੱਥੋਂ ਕੀਤੀ ਹੈ ਜੀ ਇਹ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਕੋਚ ਸਾਹਿਬ, ਜਿਹੜੀ NIS ਹੈ, ਇੱਥੇ ਵਿਸ਼ੇਸ਼ ਤੌਰ 'ਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਰੈਸਲਿੰਗ ਦੀ ਕੋਚਿੰਗ ਲਈ?
ਹਾਂ, ਸਿਰਫ ਕੋਚਿੰਗ ਵਾਸਤੇ।
ਸਿਰਫ ਰੈਸਲਿੰਗ ਦੀ?
ਹਾਂ, ਰੈਸਲਿੰਗ ਦੀ।
ਯਾਨੀ ਕਿ ਤੁਸੀਂ ਇੱਕ ਇੰਟਰਨੈਸ਼ਨਲ ਲੈਵਲ ਦੇ ਕੋਚ ਹੋ?
ਹਾਂਜੀ।
ਠੀਕ ਹੈ ਜੀ। ਕੋਚ ਸਾਹਿਬ, ਅੱਜ ਤੁਸੀਂ ਕੋਚਿੰਗ ਲਾਈਨ 'ਚ ਕਦੋਂ ਕਦੋਂ ਤੋਂ ਆਏ ਹੋ?
ਮੈਂ 2003 ਚ NIS pass out ਹੋਇਆ। ਉਹ ਤੋਂ ਬਤੌਰ ਮੈਂ ਸਿੱਧਾ ਫਿਰ ਖੰਨੇ ਮਲਕਪੁਰ ਅਖਾੜੇ 'ਚ ਜਾ ਕੇ ਮੈਂ ਸ਼ੁਰੂਆਤ ਹੋਈ ਮੇਰੀ ਉੱਥੇ। ਸਰਦਾਰ ਮਾਨਸਾ ਸਿੰਘ ਰੈਸਲਿੰਗ ਕੋਚ ਸੀ, ਉਹਨਾਂ ਦੇ ਨਾਲ ਅਖਾੜੇ ਵਿੱਚ ਮੈਂ ਰਹਿਣ ਲੱਗ ਪਿਆ। ਉੱਥੋਂ ਸਾਡੀ ਸ਼ੁਰੂਆਤ ਹੋ ਗਈ।
ਬਾਅਦ ਵਿੱਚ?
ਬਾਅਦ 'ਚ ਆਪਾਂ ਫਿਰ ਸਪੋਰਟਸ ਡਿਪਾਰਟਮੈਂਟ 'ਚ ਆਏ ਕੰਟਰੈਕਟ ਕੋਚ ਤਕਰੀਬਨ 2008-9 'ਚ। ਉਹ ਤੋਂ ਬਾਅਦ ਫਿਰ ਮੈਂ ਗੁਰਦਾਸਪੁਰ ਜਾ ਕੇ ਫਿਰ ਕੋਚਿੰਗ ਸ਼ੁਰੂ ਕੀਤੀ।
ਗੁਰਦਾਸਪੁਰ?
ਹਾਂਜੀ।
ਗੁਰਦਾਸਪੁਰ, ਖਾਸ ਗੁਰਦਾਸਪੁਰ ਤੋਂ?
ਹਾਂ, ਗੁਰਦਾਸਪੁਰ ਸ਼ਹਿਰ ਦੇ ਵਿੱਚ ਸਾਡਾ ਕੋਚਿੰਗ ਸੈਂਟਰ ਸੀ।
ਠੀਕ ਹੈ।
ਉੱਥੇ ਪ੍ਰੈਕਟਿਸ ਕਰਵਾਈ, ਬਾਅਦ 7-8 ਸਾਲ ਉੱਥੇ ਪ੍ਰੈਕਟਿਸ ਕੀਤੀ।
ਕੋਚ ਸਾਹਿਬ, ਇਸ ਟਾਈਮ ਤੁਸੀਂ ਕਿੱਥੇ ਪ੍ਰੈਕਟਿਸ ਕਰਾ ਰਹੇ ਹੋ?
ਉਸ ਤੋਂ ਬਾਅਦ ਫਿਰ ਮੈਂ ਪੋਸਟਿੰਗ ਮੇਰੀ ਫਤਿਹਗੜ੍ਹ ਸਾਹਿਬ ਹੋਈ, ਜਿੱਥੇ ਮੈਂ ਇਸ ਟਾਈਮ 'ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਕੋਚ।
ਬਹੁਤ ਨਾਮ ਸੁਣਿਆ ਸਰ ਤੁਹਾਡਾ। ਅਸੀਂ ਸੁਣਿਆ ਹੈ ਕਿ ਰੈਸਲਿੰਗ ਨੂੰ ਬਹੁਤ ਉੱਚੇ ਪੱਧਰ 'ਤੇ ਲੈ ਕੇ ਜਾਣ ਵਾਲਾ, ਬਹੁਤ ਦੇਰ ਬਾਅਦ ਫਤਿਹਗੜ੍ਹ ਸਾਹਿਬ ਨੂੰ ਇੱਕ ਕੋਚ ਮਿਲਿਆ।
ਬਹੁਤ ਕੋਸ਼ਿਸ਼ ਕਰ ਰਹੇ ਹਾਂ। ਇਹ ਇਲਾਕਾ ਥੋੜ੍ਹਾ ਜਿਹਾ ਮਿੱਟੀ ਵੱਲ ਜ਼ਿਆਦਾ ਜ਼ੋਰ ਦੇ ਰਿਹਾ। ਆਪਾਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਬੱਚਿਆਂ ਨੂੰ ਮਿੱਟੀ ਤੋਂ ਮੈਟ ਵੱਲ ਲਿਆ ਰਹੇ ਹਾਂ। ਬੱਚੇ ਆ ਵੀ ਰਹੇ ਆ ਬਹੁਤ ਜ਼ਿਆਦਾ, ਰਿਜ਼ਲਟ ਵੀ ਚੰਗੇ ਆ ਰਹੇ ਆ, ਇਹ 'ਚ ਕੋਈ ਸ਼ੱਕ ਨਹੀਂ ਹੈ। ਰੱਬ ਸੁੱਖ ਰੱਖੇ, ਕੱਲ੍ਹ ਨੂੰ ਹੋਰ ਤਰੱਕੀ ਹੋਏਗੀ।
ਕੋਚ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਬੱਚੇ ਨੂੰ ਆਪਾਂ ਕਿਸ ਉਮਰ ਵਿੱਚ ਪਹਿਲਵਾਨੀ ਲਾਈਨ 'ਚ ਲੈ ਕੇ ਆ ਸਕਦੇ ਹਾਂ?
ਕੁਸ਼ਤੀ ਸ਼ੁਰੂ ਕਰਾਉਣ ਵਾਸਤੇ ਬੱਚੇ ਨੂੰ 8-9 ਸਾਲ ਦੀ ਉਮਰ ਵਿੱਚ ਪਾ ਦੇਣਾ ਚਾਹੀਦਾ। ਜਨਰਲ ਐਕਸਰਸਾਈਜ਼ ਕਰੇ ਬੱਚਾ ਮੈਟ 'ਤੇ ਆ ਕੇ ਥੋੜ੍ਹਾ ਥੋੜ੍ਹਾ, ਜ਼ਿਆਦਾ ਲੋਡ ਨਹੀਂ, ਜਨਰਲ ਐਕਸਰਸਾਈਜ਼ ਹੈ।
ਠੀਕ ਹੈ। ਕੋਚ ਸਾਹਿਬ, ਜਿਹੜਾ ਇਹਦਾ ਆਪਾਂ ਨੂੰ ਬੈਨੀਫਿਟ ਕੀ ਮਿਲਦਾ ਰੈਸਲਿੰਗ 'ਚ ਬੱਚਿਆਂ ਨੂੰ? ਆਪਾਂ ਕਿਵੇਂ ਪ੍ਰੇਰਿਤ ਕਰ ਸਕਦੇ ਹਾਂ ਉਹਨਾਂ ਨੂੰ ਆਪਣੇ ਵੱਲ ਖਿੱਚਣ 'ਚ?
ਪ੍ਰੇਰਿਤ ਆਪਾਂ ਇਹ ਕਰ ਸਕਦੇ ਹਾਂ ਕਿ ਸਪੋਰਟਸ ਦਾ ਬੈਨੀਫਿਟ ਤਾਂ ਹੈ ਹੀ ਹੈ, ਉਹ ਤਾਂ ਸਾਰੀਆਂ ਗੇਮਾਂ ਵਿੱਚ ਬਰੋਬਰ ਹੀ ਹੈ। ਕੁਸ਼ਤੀ 'ਚ ਵੀ ਬੈਨੀਫਿਟ ਹੈ। ਕੁਸ਼ਤੀ ਵਿੱਚ ਇੰਡੀਵਿਜੂਅਲ ਗੇਮ ਹੈ ਇੱਕ ਤੇ ਇੰਡੀਵਿਜੂਅਲ ਗੇਮ ਆਪਣੇ ਦਮ 'ਤੇ ਲੜਨਾ ਜਿਹਨੇ ਲੜਨਾ, ਇਹਦਾ ਸਭ ਤੋਂ ਵੱਡਾ ਇਹ ਬੈਨੀਫਿਟ ਹੈ। ਇੱਕ ਦੂਜਾ ਇਹਦਾ ਬੈਨੀਫਿਟ ਇਹ ਹੈ ਕਿ ਇਹਦੇ ਵਿੱਚ ਜ਼ਿਆਦਾ ਖਰਚਾ ਨਹੀਂ ਹੈਗਾ। ਕਿੱਟ, ਸ਼ੂ ਜ਼ਿਆਦਾ ਇੰਨੇ ਮਹਿੰਗੇ ਨਹੀਂ, ਕੋਸਟਲੀ ਨਹੀਂ ਹੈਗੇ, ਤੁਸੀਂ ਨਾਰਮਲ ਲੈ ਕੇ ਵੀ ਪ੍ਰੈਕਟਿਸ ਕਰ ਸਕਦੇ ਹੋ।
ਕੋਚ ਸਾਹਿਬ, ਮੈਂ ਸੁਣਿਆ ਕਿ ਇਹਦੇ ਵਿੱਚ ਡਾਈਟ ਦਾ ਖਰਚਾ ਬਹੁਤ ਜ਼ਿਆਦਾ ਆਉਂਦਾ।
ਡਾਈਟ ਵੀ ਹੈਗੀ ਹੈ, ਪਰ ਜਿਉਂ ਜਿਉਂ ਬੱਚਾ ਤਰੱਕੀ ਕਰੇਗਾ ਫਿਰ ਡਾਈਟ ਵੀ ਵੱਧਦੀ ਜਾਊਗੀ ਪਲੇਅਰ ਦੀ। ਪਰ ਸ਼ੁਰੂਆਤ ਵਿੱਚ ਤਾਂ ਨਾਰਮਲ ਡਾਈਟ ਨਾਲ ਵੀ ਚੱਲ ਸਕਦਾ ਹੈ। ਇਹ 'ਚ ਇੰਨਾ ਜ਼ਿਆਦਾ ਵੱਡਾ ਹਊਆ ਬਣਨ ਦੀ ਜ਼ਰੂਰਤ ਨਹੀਂ ਵੀ ਡਾਈਟ ਤੋਂ ਬਿਨਾਂ ਪ੍ਰੈਕਟਿਸ ਨਹੀਂ ਹੋ ਸਕਦੀ। ਬੱਚਾ ਸ਼ੁਰੂਆਤ ਤੇ ਕਰੇ, ਉਹ ਤੋਂ ਬਾਅਦ ਸੋਰਸ ਬਣਦੇ ਜਾਂਦੇ ਨੇ।
ਠੀਕ ਹੈ। ਠੀਕ ਹੈ। ਕੋਚ ਸਾਹਿਬ, ਮੈਂ ਕਈ ਵਾਰੀ ਨਾ ਦੇਖਿਆ ਵੀ ਹੁਣ ਵੀ ਜਿੰਨਾ ਆਲੇ ਦੁਆਲੇ ਵਾਲੇ ਜਿੰਨੇ ਵੀ ਗਰਾਊਂਡ ਨੇ, ਕੋਈ ਵੀ ਗੇਮ ਦੇ ਲਗਾ ਲਓ, ਰੈਸਲਿੰਗ ਦੇ ਲਗਾ ਲਓ, ਕੁਛ ਵੀ ਲਗਾ ਲਓ, ਜਿਸ ਟਾਈਮ ਅਸੀਂ ਰੈਸਲਿੰਗ ਕਰਦੇ ਸੀ ਕੋਚ ਸਾਹਿਬ, ਉਦੋਂ ਇੱਕ ਇੱਕ ਅਖਾੜੇ 'ਚ ਘੱਟ ਤੋਂ ਘੱਟ 20 ਤੋਂ 25 ਬੱਚੇ ਪੰਜਾਬ ਦੇ ਅਖਾੜਿਆਂ ਦੇ ਵਿੱਚ ਹੁੰਦੇ ਸੀ। ਅੱਜ ਜਦੋਂ ਵੀ ਮੈਂ ਕਿਸੇ ਅਖਾੜੇ ਵਿੱਚ ਜਾਂਦਾ, ਉੱਥੇ ਵੱਧ ਤੋਂ ਵੱਧ ਖਿੱਚ ਧੂਹ ਕੇ 7 ਤੋਂ 8, ਵੱਧ ਤੋਂ ਵੱਧ ਖਿੱਚ ਧੂਹ ਕੇ 10 ਕੁ ਜਵਾਕ ਹੀ ਮਿਲਦੇ ਹਨ। ਇਸ ਦਾ ਕਾਰਨ ਕੀ ਹੈ?
ਇਸ ਦਾ ਕਾਰਨ ਇੱਕ ਤਾਂ ਇਹ ਹੈ ਕਿ ਪਹਿਲਾਂ ਤਾਂ ਬੱਚਿਆਂ ਨੂੰ ਸੈਂਟਰਾਂ 'ਚੋਂ ਭਜਾਉਣਾ ਪੈਂਦਾ ਸੀ, ਕੱਢਣਾ ਪੈਂਦਾ ਸੀ, ਬੱਚੇ ਬਹੁਤ ਜ਼ਿਆਦਾ ਹੁੰਦੇ ਸੀ
ਹਾਂ, ਮੈਂ ਦੇਖਦਾ ਹੁੰਦਾ ਸੀ ਜਦੋਂ ਅਸੀਂ ਪ੍ਰੈਕਟਿਸ ਕਰਦੇ ਸੀ ਨਾ ਜੀ, ਉਦੋਂ ਆਹੀ ਕੁਝ ਸੀਗਾ।
ਵੀ ਕਈ ਬੱਚੇ ਕੱਢਣੇ ਪੈਂਦੇ ਸੀ ਯਾਰ, ਟਾਈਮ ਹੀ ਨਹੀਂ ਮਿਲਦਾ ਕਈਆਂ ਨੂੰ ਵੀ ਬਾਹਰ ਜ਼ਿਆਦਾ ਬੱਚੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਪਰ ਹੁਣ ਐਸਾ ਵਕਤ ਆ ਗਿਆ, ਹੁਣ ਬੱਚੇ ਬੁਲਾਉਣੇ ਪੈਂਦੇ ਆ ਵੀ ਯਾਰ ਆ ਜਾਓ, ਯਾਰ ਆ ਜਾਓ, ਯਾਰ ਆ ਜਾਓ।
ਇਹਦਾ ਕਾਰਨ ਕੀ ਹੈ ਵੀ ਪੇਰੈਂਟਸ ਨਹੀਂ ਦੇਖ ਰਹੇ, ਕੀ ਕਾਰਨ ਹੋ ਸਕਦਾ ਤੁਹਾਡਾ?
ਕਾਰਨ ਥੋੜ੍ਹਾ ਜਿਹਾ ਸਮਾਜ ਦੀ ਵੀ ਸੋਚ ਬਦਲ ਗਈ ਅਤੇ ਕੁਛ ਬਾਹਰ ਜਾਣ ਦਾ ਵੀ ਕਰੇਜ਼ ਵੱਧ ਗਿਆ।
ਮੇਨ ਰੀਜਨ ਤੁਸੀਂ ਬਾਹਰ ਜਾਣ ਦਾ ਕਰੇਜ਼ ਹੀ ਮੰਨ ਰਹੇ ਹੋ?
ਬਿਲਕੁਲ।
ਯਾਨੀ ਕਿ ਮੇਨ ਰੀਜਨ ਤੁਸੀਂ ਇਹ ਕਹਿ ਰਹੇ ਹੋ ਕਿ ਮਾਂ-ਬਾਪ ਜ਼ਿਆਦਾਤਰ ਪ੍ਰੈਫਰ ਬਾਹਰ ਜਾਣ ਨੂੰ ਦੇ ਰਹੇ ਨੇ।
ਬਿਲਕੁਲ, ਬਾਹਰ ਜਾਣ ਦਾ ਵੀ ਹਰ ਬੱਚੇ ਦੇ ਪੇਰੈਂਟਸ ਦੇ ਦਿਮਾਗ 'ਚ ਬੱਚਾ ਮੇਰਾ ਪੜ੍ਹੇ ਅਤੇ ਬਾਹਰ ਜਾਵੇ, ਬੱਚਾ ਤਾਂ ਪੜ੍ਹੇ ਅਤੇ ਬਾਹਰ ਜਾਵੇ।
ਇਸ ਇਸ ਨੂੰ
ਇਹਦਾ ਇੱਕ ਨੁਕਸਾਨ ਵੀ ਹੋ ਰਿਹਾ ਵਾ ਆਪਣੇ ਪੰਜਾਬ ਦਾ ਕਿ ਸਾਰਿਆਂ ਦਾ ਹੀ ਹੋ ਰਿਹਾ। ਬੱਚਿਆਂ ਦਾ ਫਿਊਚਰ, ਲਾਈਫ ਸਟਾਈਲ ਬਦਲ ਰਿਹਾ।
ਹਾਂਜੀ, ਬਿਲਕੁਲ ਸਹੀ ਗੱਲ।
ਬੱਚਿਆਂ ਦੀ ਨਿਗਾਹ ਕਮਜ਼ੋਰ ਹੋ ਰਹੀ ਹੈ, ਸਟਾਰਟਿੰਗ 'ਚ ਛੋਟੀ ਵੇਟ 'ਚ ਹੈਵੀ ਵੇਟ ਹੋ ਰਹੇ ਬੱਚਿਆਂ ਦੇ, ਬਾਡੀ ਸਟਰਕਚਰ ਪਹਿਲਾਂ ਬਦਲ ਜਾਂਦੇ ਬੱਚਿਆਂ ਦੇ।
ਬਿਲਕੁਲ
ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਪੇਰੈਂਟਸ।
ਸਹੀ ਗੱਲ।
ਪੇਰੈਂਟਸ ਸਿਰਫ ਦਿਖ ਰਿਹਾ ਬਾਹਰ, ਬਾਹਰ, ਬਾਹਰ।
ਬਾਹਰ ਤਾਂ ਸੁਣਿਆ ਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ, ਆਪਾਂ ਰੋਜ਼ ਕਿੰਨੇ ਦੇਖ ਰਹੇ ਹਾਂ। ਇਹਨੂੰ ਰੋਕਣ ਲਈ ਸਪੋਰਟਸ 'ਚ ਜੇ ਕੁਛ ਕਰਨਾ ਪਵੇ ਤਾਂ ਕੀ ਕਰਨਾ ਚਾਹੀਦਾ?
ਸਪੋਰਟਸ ਵਿੱਚ ਸਰਕਾਰ ਨੂੰ ਚਾਹੀਦਾ ਕਿ ਜ਼ਿਆਦਾ ਨੌਕਰੀਆਂ ਦੀ ਵਧੇ, ਬੱਚੇ ਇੱਥੇ ਨੌਕਰੀ ਲੱਗ ਜਾਣ, ਬਾਹਰ ਜਾਣ ਦੀ ਬੱਚਿਆਂ ਨੂੰ ਨਾ ਬਹੁਤੀ ਚਾਹਤ ਰਹੇ।
ਹਾਂਜੀ,
ਸਭ ਤੋਂ ਵੱਡਾ ਕਾਰਨ ਤਾਂ ਇਹੋ ਹੀ ਹੋ ਸਕਦਾ।
ਠੀਕ ਹੈ। ਕੋਚ ਸਾਹਿਬ, ਇੱਕ ਚੀਜ਼ ਹੋਰ ਦੇਖਣ 'ਚ ਆ ਰਹੀ ਹੈ ਕਿ ਨਾ ਬੱਚੇ ਜ਼ਿਆਦਾਤਰ ਜਲਦੀ ਰਿਜ਼ਲਟ ਪਾਉਣ ਦੇ ਚੱਕਰ 'ਚ ਗਲਤ ਚੀਜ਼ਾਂ ਦਾ ਉਪਯੋਗ ਕਰ ਰਹੇ ਹੈ, ਲਾਈਕ ਡਰੱਗ ਲੈ ਰਹੇ ਹੈ, ਅਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਕਰ ਰਹੇ ਨੇ, ਪਤਾ ਵੀ ਨੁਕਸਾਨ ਬਹੁਤ ਹੋ ਰਿਹਾ ਬੱਚੇ ਦਾ, ਉਹ ਨਹੀਂ ਕਰਨੀ ਚਾਹੀਦੀ। ਐਜ ਚੰਗੇ ਪਲੇਅਰ ਨੂੰ, ਜਿਹਨੇ ਲੰਮੀ ਗੇਮ ਕਰਨੀ ਆ ਨਾ, ਉਹਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਠੀਕ।
ਨੇਚਰਲੀ ਡਾਈਟ ਖਾਵੇ ਬੱਚਾ, ਲੰਮਾ ਚੱਲੇਗਾ।
ਨੈਚੁਰਲੀ ਡਾਈਟ 'ਚ ਕੀ ਕੀ ਆ ਜਾਂਦਾ ਕੋਚ ਸਾਹਿਬ?
ਨੇਚਰ ਡਾਈਟ ਆਮ ਨਾਰਮਲ ਖਾਣਾ ਹੋਊਗਾ, ਜੂਸ ਹੋਊਗਾ, ਫਲ ਫਰੂਟ ਆਏਗਾ।
ਜਿਵੇਂ ਦੁੱਧ, ਸਬਜ਼ੀਆਂ ਕਿ ਹਾਂਜੀ, ਮੀਟ, ਆਂਡਾ,
ਦੁੱਧ, ਸਬਜ਼ੀਆਂ ਲਾ ਲਓ, ਗਿਰੀਆਂ, ਬਦਾਮ ਲਾ ਲਓ, ਮੱਖਣ, ਘਿਓ, ਦੁੱਧ, ਦਹੀਂ, ਇਹ ਚੀਜ਼ਾਂ ਆ ਜਾਂਦੀਆਂ।
ਸੋ ਦੇਖਿਆ ਜਾਵੇ ਤਾਂ ਪੁਰਾਣੇ ਸਮਿਆਂ ਦੇ ਵਿੱਚ ਜੋ ਪਹਿਲਵਾਨ ਹੁੰਦੇ ਸੀ, ਉਦੋਂ ਕਿਹੜੇ ਡਰੱਗ ਹੁੰਦੇ ਸੀ, ਫਿਰ ਵੀ ਉਹਨਾਂ ਦੇ ਜੁੱਸੇ ਏਡੇ ਏਡੇ ਤਕੜੇ ਹੁੰਦੇ ਸੀ, ਅਤੇ ਅੱਜ ਦੌਰ ਅਲੱਗ ਹੋ ਚੁੱਕਿਆ। ਇਹ
ਅੱਜ ਬੱਚਿਆਂ ਵਿੱਚ ਬਹੁਤ ਚਾਅ ਤੱਕ ਮੈਂ ਬਹੁਤ ਜ਼ਿਆਦਾ ਜਲਦੀ ਰਿਜ਼ਲਟ ਲਵਾਂ, ਇਹ ਬੜੀ ਵੱਡੀ ਕਮਜ਼ੋਰੀ ਹੋ ਗਈ ਹਰ ਬੱਚੇ ਦੇ ਵਿੱਚ।
ਪੇਸ਼ੈਂਸ ਖਤਮ ਹੋ ਗਿਆ,
ਪੇਸ਼ੈਂਸ ਖਤਮ ਹੋ ਗਿਆ।
ਪੇਸ਼ੈਂਸ ਖਤਮ ਹੋ ਗਿਆ।
ਪਹਿਲਾਂ ਪਲੇਅਰ ਹੀ ਵੀ ਲੰਮੇ ਚੱਲਦੇ ਸੀ, ਸਲੋ ਸਲੋ ਚੱਲੀ ਜਾਂਦੇ ਸੀ। ਅੱਜ ਕੱਲ੍ਹ ਬੱਚਾ ਚਾਹੁੰਦਾ ਕਿ ਮੈਂ ਅੱਜ ਗਰਾਊਂਡ 'ਚ ਆਇਆ, ਕੱਲ੍ਹ ਮੈਂ ਸਟਾਰ ਬਣ ਜਾ। ਸਭ ਤੋਂ ਵੱਡੀ ਕਮੀ ਹੈ ਬੱਚਿਆਂ ਵਿੱਚ।
ਕੋਚ ਸਾਹਿਬ, ਦੇਖਣ ਵਾਲੀ ਗੱਲ ਇਹ ਹੈ ਕਿ ਇੱਕ ਪਹਿਲਵਾਨ ਕਿੰਨੀ ਦੇਰ 'ਚ ਤਿਆਰ ਹੋ ਜਾਂਦਾ?
ਨੈਸ਼ਨਲ ਲੈਵਲ ਤੱਕ ਤੇ ਪਲੇਅਰ ਬੰਦਾ 3-4 ਸਾਲ ਦੇ ਵਿੱਚ ਚੰਗਾ ਟ੍ਰੇਨ ਹੋ ਜਾਂਦਾ, ਜੇ ਬੱਚਾ ਚੰਗਾ ਲਗਨ ਨਾ ਕਰੇ ਤੇ।
ਜੇ ਅਨੁਸ਼ਾਸਨ 'ਚ ਰਹਿ ਕੇ ਉਹ ਪ੍ਰੈਕਟਿਸ ਕਰਦਾ ਤਾਂ ਉਹ ਰੈਗੂਲਰ ਕਰਦਾ।
ਹਾਂ, ਰੈਗੂਲਰ ਕਰਦਾ। ਹਾਂ,
ਮੈਂ ਸੁਣਿਆ ਪਹਿਲਵਾਨੀ ਕਰਨੀ ਬਹੁਤ ਔਖੀ ਹੈ, ਇਹਦੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ, ਹੋਰ ਗੇਮਾਂ ਦੀ ਇੰਨੀ ਮਿਹਨਤ ਨਹੀਂ ਹੁੰਦੀ ਜਿੰਨੀ ਇਹਦੀ ਹੁੰਦੀ ਹੈ। ਇਹ ਵੀ ਤੁਸੀਂ ਕਾਰਨ ਮੰਨਦੇ ਹੋ ਕਿ ਬੱਚੇ ਨਹੀਂ ਪਹਿਲਵਾਨੀ ਕਰ ਪਾਉਂਦੇ ਇਹ ਚੱਕਰਾਂ 'ਚ?
ਇਹ ਵੀ ਹੈ, ਥੋੜ੍ਹੀ ਸਟਰੋਂਗ ਗੇਮ ਆ, ਜਾਨ ਵਾਲੀ ਗੇਮ ਆ। ਅੱਜ ਕੱਲ੍ਹ ਬੱਚੇ ਸੌਖੀਆਂ ਗੇਮਾਂ ਵੱਲ ਜ਼ਿਆਦਾ ਪ੍ਰੈਫਰੈਂਸ ਕਰ ਰਹੇ ਆ, ਚਲੋ ਮਾੜਾ ਮੋਟਾ ਟਾਈਮ ਪਾਸ ਕਰਨ ਵਾਸਤੇ।
ਮੈਂ ਨਾ ਇੱਕ Interview ਸੁਣ ਰਿਹਾ ਸੀ ਜੱਸਾ ਪਹਿਲਵਾਨ ਪੱਟੀ ਜੀ ਦੀ, ਉਹਨਾਂ ਨੇ ਕਿਹਾ ਸੀ ਵੀ ਪਹਿਲਵਾਨ ਜੇ ਇੱਕ ਪਾਸਿਓਂ ਵੀ ਬੰਦਾ ਵੀਕ ਹੈ ਤਾਂ ਉਹ ਪਹਿਲਵਾਨ ਨਹੀਂ ਬਣ ਸਕਦਾ।
ਹਾਂਜੀ,
ਲਾਈਕ ਉਹਦੇ ਲਈ ਦਿਮਾਗ ਵੀ ਚਾਹੀਦਾ, ਸਪੀਡ ਵੀ ਚਾਹੀਦੀ ਹੈ, ਪਾਵਰ ਵੀ ਚਾਹੀਦੀ ਹੈ।
ਜਿਹੜੀ ਕੁਸ਼ਤੀ ਗੇਮ ਆ ਨਾ, ਉਹਦੇ ਵਿੱਚ ਬਾਡੀ ਦਾ ਹਰ ਪਾਰਟ ਇਨਵੋਲਵ ਹੁੰਦਾ।
ਠੀਕ।
ਦਿਮਾਗ ਵੀ, ਸਰੀਰ ਵੀ, ਸਾਰੇ ਮਸਲ ਹੀ ਕੁਸ਼ਤੀ ਵਿੱਚ ਇਨਵੋਲਵ ਹੁੰਦੇ ਆ। ਜੇ ਕੋਈ ਇੱਕ ਪਾਸਾ ਵੀ ਕਮਜ਼ੋਰ ਹੈਗਾ ਤੇ ਬੱਚਾ ਉੱਥੋਂ ਉਹ ਸਮਝੋ ਕਮਜ਼ੋਰੀ ਹੋ ਗਈ ਬੱਚੇ ਦੀ।
ਇਹਨਾਂ ਦੇ ਸਕਿੱਲਸ ਹੁੰਦੇ ਨੇ ਜੀ ਕੀ ਇਹਨਾਂ ਨੂੰ ਡਿਵੈਲਪ ਕਰਨਾ, ਜਿਵੇਂ ਬੱਚਾ ਇੱਕ ਪਾਸੇ ਵੀਕ ਚੱਲ ਰਿਹਾ ਅਤੇ ਸਮਝ ਲਓ ਕਿ ਉਹ
ਉਹ ਫਿਰ ਚੰਗੇ ਕੋਚ ਨੇ ਪਛਾਣਨਾ ਹੁੰਦਾ ਕਿ ਬੱਚੇ ਦੀ ਕਮੀ ਕਿੱਥੋਂ ਆ, ਬੱਚਾ ਕਿੱਥੋਂ ਕਮੀ ਕਰ ਰਿਹਾ, ਕਿਹੜੇ ਪਾਸੋਂ ਵੀਕ ਜਾ ਰਿਹਾ। ਉਹ ਫਿਰ ਪ੍ਰੈਕਟਿਸ ਕਰਕੇ ਬੱਚੇ ਦੀ ਦੂਰ ਹੁੰਦੀ ਹੈ ਕਮੀਆਂ।
ਯਾਨੀ ਕਿ ਇਹ ਕਹਿ ਸਕਦੇ ਹਾਂ ਵੀ ਕੋਚ ਦੀ ਬਹੁਤ ਵੱਡੀ ਭੂਮਿਕਾ ਹੈ।
ਹਾਂ, ਕੋਚ ਦੀ ਬਹੁਤ ਵੱਡੀ ਭੂਮਿਕਾ ਹੈ। ਕੋਚ ਉਹ ਬੰਦਾ ਹੁੰਦਾ ਜਿਹੜਾ ਇੱਕ ਟ੍ਰੇਨੀ ਨੂੰ ਤਰਾਸ਼ਦਾ।
ਚੰਗੇ ਮਕਾਮ ਤੱਕ ਪਹੁੰਚਾਉਂਦਾ।
ਇਹਦੇ ਵਿੱਚ ਕੋਚ ਚੁਣਨਾ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਇੱਕ ਬੱਚੇ ਲਈ। ਹੁਣ ਆਪਾਂ ਦੇਖਦੇ ਹਾਂ ਕਿ ਕੋਚ ਅੱਜ ਕੱਲ੍ਹ ਤਾਂ ਹਰ ਇੱਕ ਹੀ ਕੋਚ ਬਣਿਆ ਫਿਰਦਾ ਹੈ। 2-4 ਸਾਲ ਪਹਿਲਵਾਨੀ ਕਰਦਾ ਕਿ ਉਹ ਆਪਣੇ ਆਪ ਨੂੰ ਉਸਤਾਦ ਕਹਿਣ ਲੱਗ ਜਾਂਦਾ ਹੈ। ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਸੋਚਦੇ ਹੋ ਵੀ ਇਹ ਹੋਣੀਆਂ ਚਾਹੀਦੀਆਂ, ਜਾਂ ਕੋਈ ਬੱਚੇ ਕੋਲ ਡਿਗਰੀ ਜਾਂ ਕੋਈ ਜਿਹੜਾ ਕੋਚ ਬਣਿਆ ਉਹ ਘੱਟੋ ਘੱਟ ਇੱਕ ਨੈਸ਼ਨਲ ਪਲੇਅਰ ਤਾਂ ਹੋਣਾ ਚਾਹੀਦਾ?
ਡਿਗਰੀ ਹੋਵੇ, ਚਲ ਡਿਗਰੀ ਜ਼ਰੂਰੀ ਵੀ ਨਹੀਂ, ਬੱਚੇ ਨੂੰ ਨੌਲੇਜ ਤੇ ਹੋਵੇ ਬੰਦੇ ਨੂੰ, ਜਿਹੜਾ ਬੰਦਾ ਕੋਈ ਕਰਵਾ ਰਿਹਾ ਉਹਨੂੰ ਵੀ ਇਹਦੇ ਬੈਨੀਫਿਟ ਕੀ ਹੈ, ਕੋਈ ਸੱਟ ਪੇਟ ਕਿੱਥੋਂ ਬਚਾਉਣਾ, ਕੀ ਸਿਸਟਮ ਆ, ਕਿਹੜੇ ਸਿਸਟਮ ਕਿਵੇਂ ਇੰਪਰੂਵ ਕਰਨੇ, ਇਹ ਵੀ ਥੋੜ੍ਹੀ ਜਾਣਕਾਰੀ ਹੋਵੇ।
ਠੀਕ
ਇਕੱਲੀ ਪ੍ਰੈਕਟਿਸ ਕਰਾਉਣਾ ਵੀ ਸਪੋਰਟਸ ਨਹੀਂ ਹੁੰਦੀ। ਸਾਡੇ ਸਰੀਰ 'ਚ, ਬਾਡੀ 'ਚ ਹੋਰ ਵੀ ਕਈ ਪਾਰਟ ਹੁੰਦੇ ਆ, ਹੋਰ ਸਿਸਟਮ ਹੁੰਦੇ ਜਿਹੜਾ ਉਹਨਾਂ ਨੂੰ ਵੀ ਡਿਵੈਲਪ ਕਰਨਾ ਹੁੰਦਾ।
ਠੀਕ ਹੈ, ਠੀਕ।
ਉਹਨਾਂ ਚੀਜ਼ਾਂ ਵੱਲ ਇਹ ਕਈ ਲੋਕ ਇਹ ਧਿਆਨ ਨਹੀਂ ਦਿੰਦੇ ਨਾ, ਜਿਹੜਾ ਸਾਡਾ ਸਰਕੂਲੇਟਰੀ ਸਿਸਟਮ ਆ ਉਹਨੂੰ ਇੰਪਰੂਵ ਕਰਨਾ, ਰੈਸਪੀਰੇਟਰੀ ਸਿਸਟਮ ਆ ਉਹਨੂੰ ਇੰਪਰੂਵ ਕਰਨਾ।
ਮੈਂ ਕਈ ਵਾਰੀ
ਜਿਹੜੇ ਆਮ ਟ੍ਰੇਨਿੰਗ ਹੁੰਦੇ ਆ ਨਾ, ਉਹ ਸਿਰਫ ਮਸਲ ਵੇਖਦੇ ਆ ਵੀ ਮਸਲ ਡਿਵੈਲਪ ਹੋ ਗਿਆ, ਬੱਚਾ ਬਹੁਤ ਤਕੜਾ, ਬਹੁਤ ਤਕੜਾ। ਜਿਹੜੇ ਦੂਜੇ ਸਾਡੇ ਸਿਸਟਮ ਆ ਅੰਦਰਲੇ, ਉਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਆਪਾਂ ਨੂੰ।
ਕੋਚ ਸਾਹਿਬ, ਇੱਕ ਹੋਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਮਿੱਟੀ ਦੀ ਕੁਸ਼ਤੀ ਔਰ ਮੈਟ ਦੀ ਕੁਸ਼ਤੀ 'ਚ ਕੀ ਫਰਕ ਹੈ?
ਮਿੱਟੀ ਦੀ ਕੁਸ਼ਤੀ 'ਚ ਅਤੇ ਮੈਟ 'ਚ ਫਰਕ ਤਾਂ ਬਹੁਤ ਆ। ਕੋਈ ਮਿੱਟੀ 'ਚ ਕੋਈ ਟਾਈਮ ਨਹੀਂ ਹੁੰਦਾ, ਖੁੱਲ੍ਹਾ ਟਾਈਮ ਚੱਲ ਜਾਂਦਾ। ਮੈਟ 'ਤੇ ਤਾਂ ਟਾਈਮ ਤੱਕ ਪੁਆਇੰਟ ਲੈਣਾ ਹੁੰਦਾ।
ਮੈਟ 'ਤੇ ਕਿੰਨਾ ਟਾਈਮ ਹੁੰਦੀ ਹੈ ਜੀ ਕੁਸ਼ਤੀ?
ਮੈਟ ਤੋਂ ਸੀਨੀਅਰ ਗਰੁੱਪ 'ਤੇ 6 ਮਿੰਟ ਦੀ ਕੁਸ਼ਤੀ ਹੈ।
ਠੀਕ ਹੈ ਜੀ।
3 ਮਿੰਟ ਦਾ ਰਾਊਂਡ ਹੋਏਗਾ।
ਹਾਂ।
ਉਹਦੇ ਵਿੱਚ ਵੀ 1.5 ਮਿੰਟ ਦੇ ਵਿੱਚ ਵਿੱਚ ਪੁਆਇੰਟ ਲੈਣਾ ਹੁੰਦਾ, ਨਹੀਂ ਤਾਂ ਪੈਸਿਵਿਟੀ ਮਿਲੇਗੀ।
ਠੀਕ ਹੈ।
ਮਿੱਟੀ 'ਚ ਇਹ ਚੀਜ਼ਾਂ ਨਹੀਂ ਹੈਗੀਆਂ।
ਯਾਨੀ ਕਿ ਕੁਸ਼ਤੀ ਤੇਜ਼ ਹੋ ਗਈ,
ਬਹੁਤ ਤੇਜ਼ ਹੋ ਗਈ ਕੁਸ਼ਤੀ ਮਿੱਟੀ ਮੈਟ ਦੀ, ਬਹੁਤ ਹੀ ਟੈਕਨੀਕਲ ਤੇਜ਼ ਕੁਸ਼ਤੀ ਹੋ ਗਈ।
ਟੈਕਨੀਕਲ ਵੀ ਤੇਜ਼ ਹੋ ਗਈ, ਯਾਨੀ ਕਿ ਇੰਟਰਨੈਸ਼ਨਲ ਪੱਧਰ 'ਤੇ, ਅੰਤਰਰਾਸ਼ਟਰੀ ਪੱਧਰ 'ਤੇ ਮੈਟ ਵਾਲੀ ਹੀ ਕੁਸ਼ਤੀ ਚੱਲਦੀ ਹੈ।
ਹਾਂ, ਮੈਟ ਵਾਲੀ ਕੁਸ਼ਤੀ ਚੱਲਦੀ ਹੈ।
ਠੀਕ ਹੈ।
ਮਿੱਟੀ ਦੀ ਕੁਸ਼ਤੀ ਤੇ ਪੰਜਾਬ ਤੱਕ ਹੀ ਸੀਮਤ ਹੈ, ਬਸ ਦੰਗਲਾਂ ਤੱਕ ਸੀਮਤ ਹੈ, ਗਾਂਹ ਕੁਛ ਨਹੀਂ ਹੈਗਾ ਮਿੱਟੀ ਦਾ।
ਅਗਰ ਜੇ ਮਿੱਟੀ ਦੀ ਕੁਸ਼ਤੀ ਹੀ ਲੜਦੇ ਰਹੇ ਪਹਿਲਵਾਨ, ਉਹਨਾਂ ਦਾ ਅੱਗੇ ਕੈਰੀਅਰ ਖਤਮ ਹੋ ਜਾਊਗਾ ਜੀ?
ਉਹਨਾਂ ਦਾ ਕੈਰੀਅਰ ਮਿੱਟੀ ਤੱਕ ਹੀ ਰਹੂਗਾ ਵੀ ਜਿੰਨਾ ਚਿਰ ਲੜੀ ਜਾਣਗੇ, ਦੰਗਲ ਲੜੀ ਜਾਣਗੇ।
ਯਾਨੀ ਕਿ ਜਿੰਨੀ ਕੁ ਤੱਕ ਸਰੀਰ 'ਚ ਜਾਨ ਹੈਗੀ ਹੈ ਤਾਂ ਉਹ ਲੜੀ ਜਾਣਗੇ।
ਹਾਂ, ਬਸ ਲੜੀ ਜਾਣਗੇ। ਜੇ ਬੱਚਾ ਮੈਟ 'ਤੇ ਕਰੇਗਾ, ਕੱਲ੍ਹ ਨੂੰ ਮੈਟ 'ਤੇ ਕਈ ਆਪਸ਼ਨ ਹੋ ਜਾਂਦੀਆਂ ਨੇ, ਨੌਕਰੀ ਦੀਆਂ, ਭਰਤੀ ਦੀਆਂ, ਰੇਲਵੇ ਦੀਆਂ, ਪੁਲਿਸ ਦੀਆਂ, ਬਾਕੀ ਸਿਵਲ ਡਿਪਾਰਟਮੈਂਟ ਦੇ ਵਿੱਚ ਵੀ ਜਾ ਸਕਦਾ ਬੱਚਾ।
ਕੋਚ ਸਾਹਿਬ, ਇੱਕ ਗੱਲ ਦੱਸੋ ਵੀ ਪੁਰਾਣੇ ਸਮਿਆਂ ਦੇ ਵਿੱਚ ਅਤੇ ਅੱਜ ਦੇ ਸਮੇਂ ਦੇ ਵਿੱਚ ਪ੍ਰੈਕਟਿਸ ਦੇ ਵਿੱਚ ਕੋਈ ਚੇਂਜਿੰਗ ਹੈ?
ਕਿਉਂ ਜਿਹੜੇ ਪਹਿਲੇ ਬੱਚੇ ਸੀ ਉਹ ਪ੍ਰੈਕਟਿਸ ਜ਼ਿਆਦਾ ਕਰ ਲੈਂਦੇ ਸੀ, ਉਹਨਾਂ 'ਚ ਸਹਿਣਸ਼ੀਲਤਾ, ਪੇਸ਼ੈਂਸ ਜ਼ਿਆਦਾ ਹੈ। ਜਿਹੜੇ ਅੱਜ ਕੱਲ੍ਹ ਦੇ ਬੱਚੇ ਉਹਨਾਂ ਕੋਲ ਥੋੜ੍ਹੀ ਪ੍ਰੈਕਟਿਸ ਘੱਟ ਝੱਲਦੇ ਉਹ ਲੋਡ।
ਲੋਡ ਘੱਟ ਝੱਲਦੇ, ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ ਬੱਚਿਆਂ ਦੀ।
ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ।
ਅਸੀਂ ਦੇਖਦੇ ਸੀਗੇ ਵੀ ਸਾਡੇ ਜਿਹੜੇ ਉਸਤਾਦ ਹੁੰਦੇ ਸੀ ਜਿਹੜੇ ਵੀ, ਹੈ ਨਾ ਜੀ, ਉਹ ਬੱਚੇ ਨੂੰ ਕੁੱਟ ਵੀ ਦਿੰਦੇ ਸੀ, ਮਾਰ ਵੀ ਦਿੰਦੇ, ਬੱਚਾ ਫੇਰ ਉਹਨਾਂ ਦੇ ਪੈਰਾਂ 'ਚ ਗਿਰਦਾ ਸੀ। ਜੋ ਅੱਜ ਦਾ ਮਾਹੌਲ ਇੱਦਾਂ ਦਾ ਹੀ ਹੈ ਕਿ ਕੋਈ ਚੇਂਜ ਹੈ?
ਬਸ ਇਸੇ ਚੀਜ਼ ਦੀ ਕਮੀ ਹੈ ਕਿ ਜਦ ਜੇ ਕਿਸੇ ਬੱਚੇ ਨੂੰ ਜ਼ਿਆਦਾ ਘੂਰਤਾ, ਜ਼ਿਆਦਾ ਪ੍ਰੈਕਟਿਸ ਹੋ ਗਈ, ਉਹਨੇ ਦੂਜੇ ਦਿਨ ਗਰਾਊਂਡ ਵੱਲ ਮੂੰਹ ਨਹੀਂ ਕਰਨਾ। ਪਹਿਲਾ ਜ਼ਮਾਨਾ ਸੀ ਬੱਚੇ ਨੂੰ ਕੁੱਟੋ ਮਾਰੋ, ਉਹਨੇ ਫਿਰ ਉੱਥੇ ਹੀ ਆਉਣਾ।
ਹਾਂ, ਮੈਂ ਦੇਖਦਾ ਹੁੰਦਾ, ਸਾਡੇ ਨਾਲ ਵੀ ਇਹੀ ਕੁਝ ਹੁੰਦਾ ਸੀ, ਬਟ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ।
ਹੁਣ ਇਹ ਤੇ ਸਕੂਲਾਂ ਵਿੱਚ ਵੀ ਆ ਗਿਆ ਨਾ, ਜੇ ਕਿਸੇ ਟੀਚਰ ਨੇ ਸਕੂਲ 'ਚ ਬੱਚੇ ਨੂੰ ਝਾੜਤਾ, ਉਹ ਸਕੂਲ ਟੀਚਰ ਐਕਸ਼ਨ ਹੋ ਜਾਂਦਾ।
ਹਾਂਜੀ ਹਾਂਜੀ।
ਇਹ ਵੀ ਇੱਕ ਬੜੀ ਕਮਜ਼ੋਰੀ ਹੈ ਆਪਣੇ ਸਮਾਜ ਦੀ।
ਬਿਲਕੁਲ ਜੀ।
ਜਿਹੜੇ ਬੱਚੇ ਵਿਗੜ ਰਹੇ ਨੇ, ਇਸੇ ਕਰਕੇ ਵਿਗੜ ਰਹੇ ਆ। ਜੇ ਟੀਚਰ ਝਾੜ ਰਿਹਾ ਬੱਚੇ ਨੂੰ, ਕੁੱਟ ਰਿਹਾ, ਸਮਝੋ ਮਾੜਾ ਮੋਟਾ ਕੋਈ ਨਾ ਕੋਈ ਰੀਜ਼ਨ ਹੈ।
ਜੀ ਜੀ। ਠੀਕ ਹੈ ਜੀ।
ਜੇ ਕੋਚ ਵੀ ਬੱਚੇ ਨੂੰ ਝਾੜ ਰਿਹਾ ਜਾਂ ਕੁੱਟ ਰਿਹਾ, ਤਾਂ ਉਹਦੀ ਭਲਾਈ ਵਾਸਤੇ ਕੁੱਟ ਰਿਹਾ।
ਬਿਲਕੁਲ ਜੀ, ਸਹੀ ਗੱਲ ਹੈ ਬਿਲਕੁਲ।
ਇਹ ਹੁਣ ਮਾਂ ਪਿਓ ਵੀ ਇਹ ਚੀਜ਼ਾਂ ਨੂੰ ਨਹੀਂ ਬਰਦਾਸ਼ਤ ਕਰਦੇ, ਪਰ ਜਦੋਂ ਕਰਨੀਆਂ ਚਾਹੀਦੀਆਂ ਥੋੜ੍ਹ ਥੋੜ੍ਹੀਆਂ,
ਕਿਉਂਕਿ ਉਹ ਆਪਣੇ ਆਪ ਦੌਰ ਚੋਂ ਨਿਕਲੇ ਹੋਏ ਨੇ ਉਹ, ਫਿਰ ਵੀ ਉਹ ਇਹ ਗੱਲ ਨੂੰ ਸਮਝ ਨਹੀਂ ਰਹੇ।
ਹਾਂਜੀ, ਫਿਰ ਬਾਅਦ 'ਚ ਪਛਤਾਉਣਾ ਪੈਂਦਾ।
ਹਾਂਜੀ ਹਾਂ।
ਬੱਚਾ ਵਿਗੜਦਾ ਵਿਗੜਦਾ ਵਿਗੜ ਜਾਂਦਾ ਫਿਰ।
ਸਹੀ ਗੱਲ ਹੈ ਜੀ ਬਿਲਕੁਲ ਤੁਹਾਡੀ। ਯਾਨੀ ਕਿ ਪੇਰੈਂਟਸ ਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਵੱਲ।
ਹਾਂ, ਬਿਲਕੁਲ ਧਿਆਨ ਦੇਣਾ ਚਾਹੀਦਾ।
ਠੀਕ ਹੈ। ਕੋਚ ਸਾਹਿਬ, ਇੱਕ ਚੀਜ਼ ਹੋਰ ਹੈ ਜੀ, ਜਿਹੜੇ ਪੁਰਾਣੇ ਪਹਿਲਵਾਨ ਪ੍ਰੈਕਟਿਸ ਕਰਦੇ ਸੀ, ਉਹ ਜ਼ਿਆਦਾ ਡੰਡ ਬਹੁਤ ਜ਼ਿਆਦਾ ਲਗਾਉਂਦੇ ਸੀ, ਵੀ ਜ਼ੋਰ ਵੀ ਘੰਟਾ ਘੰਟਾ ਕਰੀ ਜਾਂਦੇ ਸੀ। ਉਹਨਾਂ ਦੀਆਂ ਦੋ ਹੀ ਤਰ੍ਹਾਂ ਦੀਆਂ ਪ੍ਰੈਕਟਿਸ ਹੁੰਦੀਆਂ ਸੀ, ਡੰਡ ਔਰ ਜ਼ੋਰ। ਅਤੇ ਅੱਜ ਦੇ ਸਮੇਂ ਵਿੱਚ ਇਹ ਪ੍ਰੈਕਟਿਸ ਇੱਦਾਂ ਹੀ ਹੁੰਦੀ ਹੈ ਕਿ ਕੋਈ ਚੇਂਜਿੰਗ ਹੈ?
ਨਹੀਂ, ਹੁਣ ਤਾਂ ਬਹੁਤ ਚੇਂਜਿੰਗ ਹੋ ਗਈ। ਹੁਣ ਤਾਂ ਕੁਸ਼ਤੀ ਟੈਕਨੀਕਲ ਹੋ ਗਈ ਨਾ, ਹੁਣ ਤਾਂ ਬਹੁਤ ਸਪੀਡ ਵਾਲੀ ਕੁਸ਼ਤੀ ਹੋ ਗਈ। ਪਹਿਲਾਂ ਜਿਹੜੇ ਉਹ ਪਹਿਲਵਾਨ ਸੀ, ਉਹ ਤੇ ਮਿੱਟੀ 'ਚ ਘੁਲਣ ਵਾਲੇ ਸੀ ਨਾ। ਕੁਸ਼ਤੀ ਘੰਟਾ ਵੀ ਹੋ ਗਈ, 10 ਮਿੰਟ ਵੀ ਹੋ ਗਈ, 20 ਮਿੰਟ ਵੀ ਹੋ ਗਈ, ਬਹੁਤਾ ਜ਼ਿਆਦਾ ਨਹੀਂ। ਹੁਣ ਤਾਂ ਅਲੱਗ-ਅਲੱਗ ਸਕਿੱਲ ਆ, ਬਹੁਤ ਫਾਸਟ ਫੰਡਾਮੈਂਟਲ ਨੇ ਟੈਕਨੀਕਸ।
ਯਾਨੀ ਕਿ ਇਹਦਾ ਤੁਹਾਡਾ ਕੀ ਇੱਕ ਵੀਕਲੀ ਸ਼ਡਿਊਲ ਹੁੰਦਾ ਜੀ, ਕੀ ਹੁੰਦਾ ਇਹ?
ਬਿਲਕੁਲ ਸ਼ਡਿਊਲ ਹੁੰਦਾ।
ਜਿਵੇਂ ਕਿ ਥੋੜ੍ਹਾ ਜਿਹਾ ਦੱਸੋਗੇ ਸਾਨੂੰ ਇਹ ਚੀਜ਼ਾਂ ਬਾਰੇ?
ਟ੍ਰੇਨਿੰਗ ਸ਼ਡਿਊਲ ਅਲੱਗ-ਅਲੱਗ ਟ੍ਰੇਨਿੰਗ ਬਣੇ ਜਾਂਦੇ, ਪਰ ਤੁਹਾਡਾ ਕਿੰਨੇ ਸਿਸਟਮ ਦਾ ਕਿੰਨੇ ਜ਼ਿਆਦਾ ਸ਼ਡਿਊਲ ਬਣਾ ਰਹੇ ਤੁਸੀਂ। ਜੇ ਕੋਈ ਕੈਂਪ ਲਾ ਰਹੇ ਜੇ, ਉਹਦਾ ਸ਼ਡਿਊਲ ਅਲੱਗ ਹੋਏਗਾ।
ਠੀਕ। ਠੀਕ ਹੈ।
ਕੋਚਿੰਗ ਸੈਂਟਰ ਆ, ਉਹਦਾ ਸ਼ਡਿਊਲ ਅਲੱਗ ਹੋਏਗਾ।
ਜਿਵੇਂ ਕਿ ਇੱਦਾਂ ਵੀ ਇੱਕ ਦਿਨ ਜ਼ੋਰ ਹੋਣੇ ਆ ਜੀ, ਇੱਕ ਦਿਨ ਵੇਟ ਟ੍ਰੇਨਿੰਗ ਹੋਣੀ ਹੈ, ਇੱਕ ਦਿਨ ਕ੍ਰੋਸ ਕੰਟਰੀ ਹੋਣੀ ਹੈ, ਇਹ ਵੀ ਸਕਿੱਲਸ ਇੱਦਾਂ ਕਰਕੇ ਸ਼ਡਿਊਲ ਤਿਆਰ ਹੁੰਦਾ ਜੀ ਤੁਹਾਡਾ?
ਬਿਲਕੁਲ ਜੀ, ਬਿਲਕੁਲ। ਸਿੱਧੀ ਦੇਸੀ ਭਲਵਾਨੀ ਖਤਮ ਹੋ ਗਈ ਇਸ ਟਾਈਮ ਤੇ।
ਠੀਕ।
ਇਸ ਪੰਜਾਬ ਬਹੁਤ ਤਰੱਕੀ ਕਰ ਰਿਹਾ ਕੁਸ਼ਤੀ ਵਿੱਚ, ਬਹੁਤ ਵਧੀਆ ਮੁੰਡੇ ਨੇ, ਟੈਕਨੀਕਲ ਮੁੰਡੇ ਵੀ ਚੱਲ ਰਹੇ ਨੇ ਪੰਜਾਬ ਵਿੱਚ।
ਮੈਂ ਇਹੀ ਗੱਲ ਤੁਹਾਨੂੰ ਪੁੱਛਣੀ ਸੀਗੀ ਅਤੇ ਉਹੀ ਪਹਿਲਾਂ ਵਾਲੀਆਂ ਗੱਲ ਦੁਬਾਰਾ ਆ ਗਈ ਵੀ ਇੰਨੇ ਮੁੰਡੇ ਹੁੰਦੇ ਸੀ ਉਦੋਂ, ਸਹੂਲਤਾਂ ਵੀ ਘੱਟ ਸੀ। ਤੁਸੀਂ ਦੇਖਿਆ ਹੀ ਹੈ ਜਦੋਂ ਅਸੀਂ ਜਾਂ ਤੁਸੀਂ ਪਹਿਲਵਾਨੀ ਕਰਦੇ ਸੀ ਉਦੋਂ ਮੈਟ ਕਿਤੇ ਕਿਤੇ ਹੁੰਦੇ ਸੀ ਜੀ। ਅੱਜ ਜਦੇ ਤੁਸੀਂ ਫਤਿਹਗੜ੍ਹ ਸਾਹਿਬ 'ਚ ਆਏ, ਤੁਸੀਂ ਪਹਿਲਾਂ ਸਹੂਲਤਾਂ 'ਤੇ ਹੀ ਜ਼ੋਰ ਦੇ ਤਾ ਵੀ ਬੱਚੇ ਨੂੰ ਸਹੂਲਤ ਮਿਲੂਗੀ ਤਾਂ ਜਾ ਕੇ ਉਹ ਤਕੜਾ ਹੋਊਗਾ, ਇਹ ਮੈਨੂੰ ਸੁਣਨ 'ਚ ਆਈ ਹੈ ਗੱਲ।
ਨਹੀਂ, ਆਪਾਂ ਬੱਚਿਆਂ ਨੂੰ ਕੋਸ਼ਿਸ਼ ਦਿੱਤੀ ਹੈ ਪਲੇਟਫਾਰਮ ਦੇਣ ਦੀ ਵੀ ਜਿੰਨੇ ਜ਼ਿਆਦਾ ਪਲੇਟਫਾਰਮ ਹੋਣਗੇ, ਉਨੇ ਬੱਚੇ ਜ਼ਿਆਦਾ ਵਧਣਗੇ।
ਪਹਿਲਾਂ ਫਤਿਹਗੜ੍ਹ 'ਚ ਇੱਕ ਮੈਟ ਸੀ, ਹੁਣ ਫਤਿਹਗੜ੍ਹ 'ਚ ਤਿੰਨ ਚਾਰ ਮੈਟ ਹੋ ਗਏ।
ਹਾਂਜੀ ਹਾਂ, ਚਾਰ ਮੈਟ ਹੋ ਗਏ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ।
ਚਾਰ ਮੈਟ ਹੋ ਗਏ ਇਸ ਟਾਈਮ 'ਤੇ।
ਉਹ ਚਾਰੇ ਜਿਹੜੇ ਤਿੰਨ ਕਿੰਨੇ ਸੈਂਟਰਾਂ 'ਚ ਤੁਸੀਂ ਪ੍ਰੈਕਟਿਸ ਕਰਾਉਂਦੇ ਹੋ ਕੋਚ ਸਾਹਿਬ?
ਮੇਰਾ ਤੇ ਪਹਿਲਾਂ ਚੱਲਦਾ ਬਾਬਾ ਜ਼ੋਰਾਵਰ ਸਕੂਲ ਦੇ ਵਿੱਚ,
ਕੀ ਟਾਈਮਿੰਗ ਹੈ ਜੀ ਤੁਹਾਡੀ ਉੱਥੇ?
ਉੱਥੇ ਸਵੇਰ ਦਾ ਟਾਈਮ ਹੈ ਜੀ।
ਠੀਕ ਹੈ ਜੀ। ਕੀ
ਫਿਰ ਆਪਾਂ ਸ਼ਾਮ ਨੂੰ ਜਾਈਦਾ ਜੀ ਫਿਰੋਜ਼ਪੁਰ।
ਫਿਰੋਜ਼ਪੁਰ ਆ ਦਮਹੇੜੀ ਕੋਲ ਪਿੰਡ ਲਾਗੇ ਫਤਿਹਗੜ੍ਹ ਜ਼ਿਲ੍ਹੇ 'ਚ।
ਹਾਂਜੀ, ਉੱਥੇ ਸਾਡਾ ਚੱਲਦਾ ਕੋਚਿੰਗ ਸੈਂਟਰ, ਬਹੁਤ ਵਧੀਆ ਅਖਾੜਾ ਚੱਲਦਾ। ਇੱਕ ਨਾਲ ਆਪਾਂ ਜਾਈਦਾ ਫਤਿਹਪੁਰ ਰਾਈਆਂ, ਉੱਥੇ ਵੀ ਆਪਣਾ ਮੈਟ ਹੈ, ਉੱਥੇ ਵੀ ਬੱਚੇ ਮੁੰਡੇ ਕੁੜੀਆਂ ਪ੍ਰੈਕਟਿਸ ਕਰਦੇ ਆ।
ਅੱਛਾ ਜੀ। ਯਾਨੀ ਕਿ ਤੁਸੀਂ ਇਕੱਲੇ ਕੋਚ ਹੋ, ਤਿੰਨ ਤਿੰਨ ਸੈਂਟਰ ਇਕੱਲੇ ਹੀ ਸਾਂਭ ਰਹੇ ਹੋ।
ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਵੱਧ ਤੋਂ ਵੱਧ ਨਾਲ ਜੁੜੇ ਰਹਿਣ, ਜੋੜਨ ਦੀ ਟਰਾਈ ਕਰ ਰਹੇ ਹਾਂ ਕਿ ਬੱਚੇ ਹੋਰ ਨਾਲ ਜੁੜਨ।
ਇਹ ਗੱਲ ਮੈਂ ਸੁਣੀ ਸੀ ਬੱਚਿਆਂ ਤੋਂ ਕਿ ਕੋਚ ਸਾਹਿਬ ਆਉਂਦੇ ਨੇ, 2 ਘੰਟੇ ਉੱਥੇ ਲਗਾਉਂਦੇ, 2-2 ਘੰਟੇ ਕਰਕੇ ਉਹਨਾਂ ਨੇ ਆਪਣਾ ਸਾਰਾ ਦਿਨ ਬਿਜ਼ੀ ਕੀਤਾ ਹੋਇਆ ਹੈ।
ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ ਜੀ।
ਤਾਂ
ਅੱਗੇ ਦੇਖੋ ਜੋ ਪਰਮਾਤਮਾ ਨੂੰ ਕਿੰਨਾ ਫਲ ਮਿਲਦਾ।
ਕੋਚ ਸਾਹਿਬ, ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਹੈ ਕਿ ਫਤਿਹਗੜ੍ਹ ਸਾਹਿਬ ਦੀ ਪਹਿਲਵਾਨੀ 'ਚ ਜਦੋਂ ਤੁਸੀਂ ਆਏ ਹੋ ਤਾਂ ਕੀ ਚੇਂਜਿੰਗ ਆਈਆਂ ਨੇ ਅਤੇ ਕੀ ਸੀ, ਕੀ ਨਹੀਂ ਹੈ, ਕੀ ਹੋਣਾ ਚਾਹੀਦਾ ਹੈ?
ਪਹਿਲਾਂ ਤਾਂ ਜਦੋਂ ਤਾਂ ਮੈਂ ਇੱਥੇ ਆਇਆ, ਮੈਂ ਤਾਂ ਕੋਸ਼ਿਸ਼ ਇਹ ਕੀਤੀ ਕਿ ਜ਼ਿਆਦਾ ਬੱਚੇ ਮੈਟ ਵੱਲ ਵਧਣ। ਆਪਾਂ ਜ਼ਿਆਦਾ ਕੰਪੀਟੀਸ਼ਨ ਜ਼ਿਆਦਾ ਬੱਚਿਆਂ ਨੂੰ ਪ੍ਰੋਵਾਈਡ ਕੀਤੇ ਆ। ਜਿੱਥੇ ਵੀ ਕੰਪੀਟੀਸ਼ਨ ਦਾ ਉੱਥੇ ਬੱਚਿਆਂ ਨੂੰ ਲੈ ਕੇ ਜਾਈਦਾ, ਉਹਦੇ ਸਾਨੂੰ ਰਿਜ਼ਲਟ ਵੀ ਮਿਲ ਰਹੇ ਆ।
ਠੀਕ।
ਹੁਣ ਖੇਡਾਂ ਮਤਲਬ ਪੰਜਾਬ ਦੀਆਂ 2022 'ਚ ਹੋਈਆਂ ਪਹਿਲੀ ਵਾਰ, ਸਾਡੇ 13 ਮੈਡਲ ਸੀ ਜ਼ਿਲ੍ਹੇ ਦੇ।
ਹਾਂਜੀ। ਠੀਕ ਹੈ ਜੀ।
ਇਸ ਵਾਰ 23 'ਚ ਹੋਈਆਂ, ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ 26 ਮੈਡਲ ਹੈ।
ਹਾਂਜੀ, ਯਾਨੀ ਕਿ ਇੰਪਰੂਵਮੈਂਟ ਹੋਈ ਹੈ।
ਇੰਪਰੂਵਮੈਂਟ ਹੋਈ ਹੈ, ਅੱਗੇ ਕੋਸ਼ਿਸ਼ ਹੋਰ ਕਰ ਰਹੇ ਹਾਂ। ਹੁਣ ਸਾਡੇ ਬੱਚੇ ਤਿੰਨ ਬੱਚੇ ਸੀਨੀਅਰ ਨੈਸ਼ਨਲ ਖੇਡਣ ਜਾ ਰਹੇ ਆ। ਇੱਕ ਬੱਚਾ ਫਤਿਹਗੜ੍ਹ ਦਾ ਇੰਟਰਨੈਸ਼ਨਲ ਮੁੰਡਾ ਵੀ ਹੈ, ਜਸਪੂਰਨ ਸਿੰਘ।
ਅੱਛਾ ਜੀ।
ਉਹਦੇ ਨਾਲ ਵੱਲ ਵੀ ਵੇਖ ਕੇ ਬੱਚੇ ਇਨਕਰੇਜ ਹੋ ਰਹੇ ਆ।
ਹਾਂ, ਬਿਲਕੁਲ ਸਹੀ ਗੱਲ ਹੈ।
ਜ਼ਿਆਦਾ ਮਿੱਟੀ ਵਾਲੇ ਬੱਚੇ ਮੈਟ ਵੱਲ ਆ ਰਹੇ ਆ।
ਯਾਨੀ ਕਿ ਮੈਟ ਦੀ ਕੁਸ਼ਤੀ ਨੂੰ ਵਧੀਆ ਪ੍ਰਮੋਟ ਕਰ ਰਹੇ ਹੈ ਤੁਸੀਂ ਆਪਣੇ ਜਿੰਨੀ ਕੋਸ਼ਿਸ਼ ਹੋ ਸਕੇ।
ਹਾਂ, ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਜ਼ਿਆਦਾ ਬੱਚੇ ਮੈਟ ਵੱਲ ਨੂੰ ਹੀ ਹੋਣ। ਆਪਾਂ ਮਿੱਟੀ ਵਿੱਚ ਵੀ ਜਿੱਥੇ ਛਿੰਝਾਂ ਜਾਈਦੀਆਂ, ਉੱਥੇ ਜਾ ਕੇ ਵੀ ਥੋੜ੍ਹੇ ਬਹੁਤੇ ਰੂਲ ਚੇਂਜ ਕਰ ਦਈਦੇ ਆ।
ਇਹ ਮੇਰੇ ਦਿਲ 'ਚ ਇੱਕ ਆਈ ਸੀ ਗੱਲ ਇਹ ਹੁਣੇ ਹੀ ਕਿ ਆਪਾਂ ਨੂੰ ਮਿੱਟੀ ਦੇ ਜਿਹੜੇ ਦੰਗਲ ਹੁੰਦੇ ਨੇ ਉਹਨਾਂ 'ਚ ਆਪਾਂ ਨੂੰ ਕੀ ਚੇਂਜਿੰਗ ਲੈਣੀਆਂ ਚਾਹੀਦੀਆਂ ਵੀ ਜਿਹੜੇ ਉਹ ਮੈਟ ਔਰ ਮਿੱਟੀ ਦੋਨਾਂ ਪਾਸੇ ਹੀ ਵਧੀਆ ਰਿਜ਼ਲਟ ਮਿਲ ਸਕਣ।
ਮਿੱਟੀ ਵਿੱਚ ਚੇਂਜ ਇੱਕ ਉਹ ਹੋਣੀ ਚਾਹੀਦੀ, ਬਰੋਬਰ ਕੁਸ਼ਤੀ ਛਡਾਉਣ ਦਾ ਸਿਸਟਮ ਬੰਦ ਕਰ ਦਿਓ,
ਯਾਨੀ ਕਿ ਬਰਾਬਰ ਕੁਸ਼ਤੀ ਹੀ ਨਾ ਹੋਵੇ ਜਿਵੇਂ ਕਿ ਹੁੰਦੀ ਹੈ ਵੀ।
ਉਹ ਰਿਵਾਜ਼ ਬੰਦ ਹੋ ਜਾਏ।
ਠੀਕ ਹੈ ਜੀ।
ਤੁਸੀਂ ਸਟਾਰਟਿੰਗ 'ਚ ਹੀ ਕੁਸ਼ਤੀ ਪੁਆਇੰਟ 'ਤੇ ਕਰਾਓ, ਟਾਈਮ ਥੋੜ੍ਹਾ ਕਰ ਦਿਓ, 10 ਮਿੰਟ ਕਰ ਦਿਓ।
ਸਟਾਰਟਿੰਗ 'ਤੇ ਕੁਸ਼ਤੀ ਪੁਆਇੰਟ 'ਤੇ ਕਿਵੇਂ ਮਤਲਬ?
ਤੁਸੀਂ ਦੰਗਲ 'ਚ ਕੁਸ਼ਤੀ ਕਰਾਓ, ਸਰਕਲ ਘੇਰਾ ਬਣਾਓ।
ਠੀਕ ਹੈ ਜੀ।
ਸਟਾਰਟਿੰਗ 'ਚ ਰੂਲ ਰੱਖੋ ਆਪਣੇ, ਪੁਆਇੰਟ ਤੇ ਕੁਸ਼ਤੀ ਕਰ ਦਿਓ। ਜੇ ਬਾਈਫਾਲ ਨਹੀਂ ਕੁਸ਼ਤੀ ਹੋ ਰਹੀ, ਪੁਆਇੰਟ ਤੇ ਕੁਸ਼ਤੀ ਖਤਮ ਕਰ ਦਿਓ।
ਇਹਦੇ ਨਾਲ ਕੁਸ਼ਤੀ ਸਪੀਡ ਵਧੂਗੀ?
ਇਹਦੇ ਨਾਲ ਹੁਣ ਕੁਸ਼ਤੀਆਂ 'ਚ ਚੇਂਜ ਤਾਂ ਥੋੜ੍ਹੀ ਬਹੁਤੀ ਆ ਰਹੀ ਹੈ। ਮੈਂ ਕੁਛ ਵੇਖਿਆ ਵੀ ਲਾਸਟ ਜਾ ਕੇ, ਪਹਿਲਾਂ ਕੁਸ਼ਤੀਆਂ ਬਰੋਬਰ ਚੱਲਦੀਆਂ 7 ਮਿੰਟ, 8 ਮਿੰਟ, ਲਾਸਟ ਜਾ ਕੇ 3 ਮਿੰਟ ਪੁਆਇੰਟ ਹੁੰਦੇ ਆ। ਮੇਰੀ ਇਹ ਸੋਚ ਆ ਕਿ ਕੁਸ਼ਤੀ ਸ਼ੁਰੂ ਤੋਂ ਹੀ ਪੁਆਇੰਟ ਤੇ ਹੋ ਜਾਏ ਮਿੱਟੀ 'ਤੇ।
ਪਹਿਲੇ ਮਿੰਟ ਤੋਂ ਹੀ?
ਪਹਿਲੇ ਮਿੰਟ ਤੋਂ ਹੀ ਪੁਆਇੰਟ ਤੇ ਕੁਸ਼ਤੀ ਸ਼ੁਰੂ ਹੋ ਜਾਏ। ਇਹਦੇ ਨਾਲ ਕੁਸ਼ਤੀ ਸ਼ੁਰੂ ਤੋਂ ਹੀ ਤੇਜ਼ ਹੋ ਜਾਏਗੀ।
ਠੀਕ।
ਕਿਉਂ ਹੁਣ ਤੇ ਕੁਸ਼ਤੀ ਪਹਿਲੇ ਜਿਹੜੇ 5 ਮਿੰਟ ਉਹ ਬਰੋਬਰ ਖੜੀ ਰਹਿੰਦੀ ਹੈ, ਲਾਸਟ 'ਤੇ 3 ਮਿੰਟ ਕੁਸ਼ਤੀ ਹੁੰਦੀ ਹੈ, ਜਿੱਥੇ ਪੁਆਇੰਟ ਤੇ ਹੁੰਦੀ ਹੈ।
ਇਹਦੇ ਨਾਲ ਪਹਿਲਾਂ ਲੇਜ਼ੀਨੈਸ ਚੱਲਦੀ ਹੈ, ਧੀਮਾ ਚੱਲਦਾ ਪਹਿਲਵਾਨ, ਉਸ ਤੋਂ ਬਾਅਦ ਜਾ ਕੇ ਉਹ
ਹਾਂ, ਉਹਨੂੰ ਪਤਾ ਹੁੰਦਾ ਕਿ ਲਾਸਟ ਪੁਆਇੰਟ ਤੇ ਕੁਸ਼ਤੀ ਹੋਣੀ ਹੈ, ਮੈਂ ਉੱਥੇ ਜਾ ਕੇ ਜ਼ੋਰ ਲਾਊਂਗਾ, ਪਹਿਲਾਂ ਮੈਂ ਲਾਉਣਾ ਹੀ ਕੁਛ ਨਹੀਂ। ਇਸ ਕਰਕੇ ਮੇਰੀ ਸੋਚ ਹੈ ਕਿ ਕੁਸ਼ਤੀ ਸ਼ੁਰੂ ਤੋਂ ਹੀ ਪੁਆਇੰਟ ਤੇ ਕਰ ਦਿਓ। ਟਾਈਮ ਤੁਸੀਂ ਆਪਣੇ ਹਿਸਾਬ ਨਾਲ ਫਿਕਸ ਕਰ ਲਓ ਕਿੰਨਾ ਕਰਨਾ, ਛੋਟੇ ਬੱਚੇ ਘੱਟ ਕਰ ਲਓ, ਵੱਡੇ ਆ ਵੱਧ ਵੱਧ ਕਰ ਲਓ। ਲੋਕ ਵੀ ਚੰਗੀ ਤਰ੍ਹਾਂ ਵੇਖਣਗੇ, ਲੋਕਾਂ ਨੂੰ ਮਜ਼ਾ ਆਏਗਾ ਕੁਸ਼ਤੀ ਤੇਜ਼ ਵੇਖਣ ਦਾ।
ਇਹਦੇ ਨਾਲ ਕੁਸ਼ਤੀ ਨੂੰ ਬਹੁਤ ਵੱਡਾ ਹੁਲਾਰਾ ਮਿਲੂਗਾ।
ਹਾਂ, ਹੁਲਾਰਾ ਮਿਲੇਗਾ।
ਲੋਕਾਂ 'ਚ ਵੀ ਕਰੇਜ਼ ਵਧੂਗਾ।
ਬਹੁਤ ਜ਼ਿਆਦਾ ਕਰੇਜ਼ ਵਧੇਗਾ।
ਲਾਸਟ 'ਚ ਮੈਂ ਇਹੀ ਤੁਹਾਨੂੰ ਕਹਿਣਾ ਚਾਹੂੰਗਾ ਕਿ ਤੁਹਾਡਾ ਅੱਜ ਬੱਚਿਆਂ ਨੂੰ ਪ੍ਰੇਰਿਤ ਕਰਨ ਲਈ ਕੋਈ ਲਾਸਟ ਮੈਸੇਜ?
ਮੈਂ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਕਿ ਪੇਰੈਂਟਸ ਨੂੰ ਮੈਸੇਜ ਦੇਣਾ ਚਾਹੁੰਦਾ, ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ ਵਿੱਚ ਭੇਜੋ।
ਠੀਕ।
ਬੱਚੇ ਫਿਜ਼ੀਕਲੀ ਫਿਟਨੈਸ ਤੇ ਰਹਿਣ, ਫਿਟ ਰਹਿਣਗੇ, ਕੱਲ੍ਹ ਨੂੰ ਹੋਰ ਵੀ ਕੰਮ ਕਰ ਸਕਣਗੇ।
ਇਹ ਸਹੀ ਹੈ, ਬਿਲਕੁਲ ਬਿਲਕੁਲ।
ਇਹ ਸਭ ਤੋਂ ਵੱਡੀ ਕਮਜ਼ੋਰੀ ਆ ਰਹੀ ਹੈ ਪੰਜਾਬ ਦੇ ਵਿੱਚ।
ਠੀਕ ਹੈ ਕੋਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ ਪਾਠਕ ਸਾਹਿਬ।
ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।